ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਹੈ ਜਿਹੜੀ ਉਹ ਪੰਜਾਬ ਸਰਕਾਰ ਵੱਲੋਂ ਸ਼ੁਰੂ ਕੀਤੀ ਜਾ ਰਹੀ ਹੈ। ਉਹਨਾਂ ਡਰੱਗ ਪੈਡਲਰਸ ਨੂੰ ਜਿਹੜੇ ਇਸ ਕੰਮ ਦੇ ਵਿੱਚ ਪਾਏ ਹੋਏ ਨੇ, ਨਸ਼ਾ ਤਸਕਰ, ਮੈਂ ਉਹਨਾਂ ਨੂੰ ਵੀ ਕਹਿਣਾ ਚਾਹੂੰਗਾ ਕਿ ਜਾਂ ਤਾਂ ਤੁਸੀਂ ਪੰਜਾਬ ਛੱਡ ਦਿਓ ਤੇ ਜਾਂ ਫਿਰ ਨਸ਼ਿਆਂ ਦਾ ਕਾਰੋਬਾਰ ਛੱਡ ਦਿਓ। ਇਹਨਾਂ ਦੋ ਨੰਬਰ ਦੀਆਂ, ਇਹਨਾਂ ਹਰਾਮ ਦੀਆਂ, ਇਸ ਇਹਨਾਂ ਨਸ਼ੇ ਦੇ ਕਾਰੋਬਾਰ ਦੇ ਵਿੱਚੋਂ ਕਮਾਈਆਂ ਹੋਈਆਂ ਕਮਾਈਆਂ ਦੇ ਨਾਲ ਘਰ ਬਣਨੇ ਨਹੀਂ ਹੈਗੇ। ਇਹਦੇ ਨਾਲ ਨੁਕਸਾਨ ਹੈ ਜਿਹੜਾ ਉਹ ਤੁਹਾਡਾ ਦਾ ਹੋਏਗਾ, ਕਿਉਂਕਿ ਇਸ ਤਰੀਕੇ ਦੇ ਨਾਲ ਅਸੀਂ ਪੰਜਾਬ ਦੀ ਜਵਾਨੀ ਨੂੰ ਗਰਕ ਹੁੰਦਿਆਂ ਦੇਖ ਨਹੀਂ ਸਕਦੇ, ਬਰਦਾਸ਼ਤ ਨਹੀਂ ਕੀਤਾ ਜਾ ਸਕਦਾ। ਦੇ ਤਿੰਨ ਕਰੋੜ ਲੋਕਾਂ ਨੂੰ ਮੈਂ ਬੇਨਤੀ ਕਰੂੰਗਾ ਕਿ ਇਹ ਕੰਮ ਹੈ ਜਿਹੜਾ, ਇਹ ਕੋਹੜ ਹੈ ਜਿਹੜਾ, ਇਹ ਕੈਂਸਰ ਹੈ ਜਿਹੜਾ, ਇਹ ਇਕੱਲੇ ਇੱਕ ਬੰਦੇ ਦੇ ਕੀਤਿਆਂ ਨਹੀਂ ਮੁੱਕਣਾ ਹੈਗਾ ਕਿ ਆਪਾਂ ਕਹੀਏ ਕਿ ਇਕੱਲੇ ਸਰਕਾਰ ਦੀ ਜ਼ਿੰਮੇਵਾਰੀ ਹੈ। ਨਾ, ਇਹ ਇਸ ਕੈਂਸਰ ਨੂੰ ਜੇ ਜੜੋਂ ਪੱਟਣਾ, ਜੜੋਂ ਖਤਮ ਕਰਨਾ, ਤੇ ਅੱਜ ਤਿੰਨ ਕਰੋੜ ਪੰਜਾਬੀਆਂ ਨੂੰ ਮੋਢੇ ਦੇ ਨਾਲ ਮੋਢਾ ਲਾ ਕੇ ਚੱਲਣ ਦੀ ਜ਼ਰੂਰਤ ਹੈ। ਚੱਲਦੇ ਹੋਏ ਇੱਕ ਨਵੀਂ ਸ਼ੁਰੂਆਤ ਹੈ ਜਿਹੜੀ ਪੰਜਾਬ ਨੂੰ ਨਸ਼ਾ ਮੁਕਤ ਕਰਨ ਦੀ, ਉਹ ਪੰਜਾਬ ਸਰਕਾਰ ਵੱਲੋਂ ਉਹ ਕੀਤੀ ਜਾ ਰਹੀ ਹੈ, ਜਿਸ ਦੇ ਤਹਿਤ ਹੁਣੇ-ਹੁਣੇ ਪੰਜਾਬ ਦੇ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਵੱਲੋਂ ਇਸ ਸਾਡੀ ਕੈਬਨਿਟ ਸਬ ਕਮੇਟੀ, ਯੁੱਧ ਨਸ਼ੇ ਵਿਰੁੱਧ ਦੀ ਕੈਬਨਿਟ ਸਬ ਕਮੇਟੀ ਔਰ ਪੰਜਾਬ ਦੇ ਸਾਰੇ ਸਿਵਲ ਔਰ ਪੁਲਿਸ ਆਫੀਸਰਸ ਦੇ ਨਾਲ ਇੱਕ ਬਹੁਤ ਹੀ ਇੰਪੋਰਟੈਂਟ, ਮਹੱਤਵਪੂਰਨ ਮੀਟਿੰਗ ਕੀਤੀ ਗਈ ਹੈ ਔਰ ਇੱਕ ਤਹਈਆ ਕੀਤਾ ਕਿ ਪੰਜਾਬ ਨੂੰ ਨਸ਼ਾ ਮੁਕਤ ਕਰਨਾ, ਜੋ ਸਾਡੇ ਨੈਸ਼ਨਲ ਸੁਪਰੀਮੋ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦਾ ਦਾ ਸੁਪਨਾ ਹੈ ਔਰ ਉਹਦੇ ਤਹਿਤ। ਪਰ ਅੱਜ ਇਹਦੇ ਨਾਲ ਨਾਲ ਇਹ ਲੋੜ ਇਹ ਲੋੜ ਹੈ ਕਿ ਪੰਜਾਬ ਦੇ ਵਿੱਚ ਇਹ ਕੋਹੜ ਪਣਪਿਆ ਕਿਵੇਂ, ਇਸ ਗੱਲ ਨੂੰ ਸਮਝਣ ਦੀ। ਪਿਛਲੇ ਸਮਿਆਂ ਦੇ ਵਿੱਚ ਪੰਜਾਬ ਪੀਰਾਂ ਫਕੀਰਾਂ ਦੀ ਇਸ ਧਰਤੀ ਦੇ ਉੱਪਰ, ਪੰਜ ਦਰਿਆਵਾਂ ਦੀ ਧਰਤੀ ਦੇ ਉੱਪਰ ਜਿਸ ਤਰੀਕੇ ਦੇ ਨਾਲ ਇਹ ਇਹ ਜ਼ਹਿਰ ਦੇ ਦਰਿਆ ਵਗਣੇ ਸ਼ੁਰੂ ਹੋਏ ਦੋ ਹਜ਼ਾਰ ਸੱਤ ਤੋਂ ਲੈ ਕੇ, ਜਦ ਸਭ ਤੋਂ ਪਹਿਲਾਂ ਸ਼੍ਰੋਮਣੀ ਅਕਾਲੀ ਦਲ ਤੇ ਭਾਜਪਾ ਦੀ ਸਾਂਝੀ ਸਰਕਾਰ ਸੀ, ਤੇ ਉਸ ਸਮੇਂ ਤੁਹਾਡੇ ਧਿਆਨ ਦੇ ਵਿੱਚ ਹੋਏਗਾ, ਇਹਨੂੰ ਇਹਦਾ ਸ਼ੁਰੂਆਤ ਹੈ ਜਿਹੜੀ ਉਸ ਸਮੇਂ ਸ਼ੁਰੂ ਹੋਈ। ਨਹੀਂ, ਉਸ ਤੋਂ ਪਹਿਲਾਂ ਕਦੇ ਕਿਸੇ ਨੇ ਚਿੱਟਾ, ਕਦੇ ਕਿਸੇ ਨੇ ਜੋ ਸਿੰਥੈਟਿਕ ਡਰੱਗਸ ਡਰੱਗਸ ਇਹਨਾਂ ਚੀਜ਼ਾਂ ਦਾ ਕਦੇ ਪੰਜਾਬ ਦੇ ਵਿੱਚ ਕਦੇ ਕਿਸੇ ਨੇ ਨਾਮ ਹੀ ਨਹੀਂ ਸੁਣਿਆ ਸੀਗਾ। ਇਹ ਇਹ ਦੁੱਧ ਵਾਲੀ, ਇਹ ਸਾਗ ਤੇ ਇਹ ਮੱਕੀ ਦੀਆਂ ਰੋਟੀਆਂ ਵਾਲੀ ਤੇ ਜੈ ਜਵਾਨ ਤੇ ਜੈ ਕਿਸਾਨ ਵਾਲੀ ਧਰਤੀ ਦੇ ਵਿੱਚ ਇਹ ਪਿਛਲੀਆਂ ਸਰਕਾਰਾਂ ਨੇ ਅਕਾਲੀ ਦਲ ਭਾਜਪਾ ਦੇ ਸਮੇਂ ਦੋ ਹਜ਼ਾਰ ਸੱਤ ਦੇ ਵਿੱਚ ਸ਼ੁਰੂ ਹੋਇਆ, ਮਾਝੇ ਤੇ ਮਾਲਵੇ ਦੇ ਵਿੱਚ ਸ਼ੁਰੂ ਹੋਇਆ। ਔਰ ਤੁਹਾਡੇ ਸਭ ਤੋਂ ਪਹਿਲਾਂ ਧਿਆਨ ਦੇ ਵਿੱਚ ਹੋਏਗਾ ਕਿ ਦੋ ਹਜ਼ਾਰ ਨੌਂ ਦੇ ਵਿੱਚ ਜੋ ਬਾਰਡਰ ਬੈਲਟ ਹੈ, ਉੱਥੇ ਅਟਾਰੀ ਦੇ ਉੱਪਰੋਂ ਇਹਦੀ ਇੱਕ ਬਹੁਤ ਵੱਡੀ ਖੇਪ ਹੈ ਜਿਹੜੀ ਉਹ ਸ਼ੁਰੂ ਹੋਈ, ਜੋ ਇੱਕ ਇੰਟਰਨੈਸ਼ਨਲ ਜੋ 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 ਦੌਰ ਇਹਦੀ ਸਮਗਲਿੰਗ ਦਾ ਸ਼ੁਰੂ ਹੋਇਆ। ਉਸ ਤੋਂ ਬਾਅਦ ਇਹ ਕੈਂਸਰ ਵੱਧਦਾ ਰਿਹਾ। ਦੂਜੀ ਸਰਕਾਰ ਆਈ ਅਕਾਲੀ ਦਲ ਭਾਜਪਾ ਦੀ, ਤੇ ਫਿਰ ਉਸ ਸਮੇਂ ਉਹਦਾ ਪ੍ਰਚਾਰ ਪ੍ਰਸਾਰ ਤੇ ਪ੍ਰਫੁੱਲਤ ਹੈ ਜਿਹੜਾ ਇਹ ਜ਼ਹਿਰ, ਇਹ ਕੋਹੜ ਹੋਰ ਹੁੰਦਾ ਗਿਆ। ਘਰ ਘਰ ਦੇ ਵਿੱਚ ਨਸ਼ੇ ਪਹੁੰਚਾਉਣ ਦਾ ਕੰਮ ਉਸ ਸਮੇਂ ਦੀ ਸਰਕਾਰ ਦੇ ਸਿਆਸੀ ਲੀਡਰਾਂ ਨੇ ਔਰ ਜੋ ਇੱਕ ਨਾਰਕੋ ਟੈਰਰਿਜ਼ਮ ਦਾ ਜੋ ਨੈਕਸਸ ਬਣਿਆ, ਜਿਹਦੇ ਵਿੱਚ ਲੀਡਰ, ਪੋਲੀਟੀਕਲ ਲੀਡਰ, ਜਿਹਦੇ ਵਿੱਚ ਪੁਲਿਸ, ਜਿਹਦੇ ਵਿੱਚ ਡਰੱਗ ਪੈਡਲਰ, ਸਮਗਲਰਸ, ਉਹ ਇੱਕ ਮੁੱਠ ਹੋ ਕੇ, ਘਿਓ ਖਿਚੜੀ ਖਿਚੜੀ ਹੋ ਕੇ ਜਿਸ ਤਰੀਕੇ ਦੇ ਨਾਲ ਉਹਨਾਂ ਨੇ ਪੰਜਾਬ ਨੂੰ ਇਸ ਨਰਕ ਵੱਲ ਧੱਕਿਆ, ਉਹ ਕਿਸੇ ਤੋਂ ਲੁਕਿਆ ਹੋਇਆ ਨਹੀਂ ਹੈਗਾ। ਕੋਈ ਇਸ ਗੱਲ ਤੋਂ ਨਹੀਂ ਭੁੱਲਿਆ ਹੋਇਆ ਕਿ ਕਿਸ ਤਰੀਕੇ ਦੇ ਨਾਲ ਜਦੋਂ ਜਗਦੀਸ਼ ਭੋਲਾ ਨੂੰ ਫੜਿਆ ਗਿਆ ਤੇ ਉਹਨੇ ਕਿਹੜੇ ਕਿਹੜੇ ਕਿੰਨਾ ਕਿੰਨਾ ਲੀਡਰਾਂ ਦੇ ਦੇ ਨਾਲ ਇਹ ਸਾਰੀ ਦੁਨੀਆ ਨੂੰ ਪਤਾ ਹੈ। ਸੋ ਇਹ ਕੋਹੜ, ਪੰਜਾਬ ਪੁਲਿਸ ਬੜੀ ਕੰਪੀਟੈਂਟ ਪੁਲਿਸ ਹੈ। ਪੰਜਾਬ ਪੁਲਿਸ ਉਹ ਫੋਰਸ ਹੈ ਜਿਹਨੇ ਕਿਸੇ ਸਮਿਆਂ ਦੇ ਵਿੱਚ ਅੱਤਵਾਦ ਨੂੰ ਵੀ ਜੜੋਂ ਖਤਮ ਕਰ ਦਿੱਤਾ, ਤੇ ਕਿਉਂਕਿ ਪੋਲੀਟੀਕਲ ਲੀਡਰਸ਼ਿਪ ਦੀ ਪੈਟਰਨੇਜ ਸੀਗੀ, ਉਹ ਉਹ ਖੁਦ ਆਪ ਇਹਨਾਂ ਮਾੜੇ ਕੰਮਾਂ ਦੇ ਵਿੱਚ ਇਨਵੋਲਵਡ ਰਹੇ, ਉਹਨਾਂ ਦੀ ਪੈਟਰਨੇਜ ਸੀਗੀ, ਤਾਂ ਕਰਕੇ ਇਹ ਇਹ ਨਸ਼ਿਆਂ ਦਾ ਕੋਹੜ ਹੈ ਜਿਹੜਾ, ਜ਼ਹਿਰ ਹੈ ਜਿਹੜਾ, ਉਹ ਵਧਦਾ ਗਿਆ। ਉਸ ਤੋਂ ਬਾਅਦ ਉਸ ਤੋਂ ਬਾਅਦ ਦੋ ਹਜ਼ਾਰ ਸਤਾਰਾਂ ਦੇ ਵਿੱਚ ਪੰਜਾਬ ਦੇ ਲੋਕਾਂ ਨੇ ਫਤਵਾ ਦੇ ਦਿੱਤਾ ਕਾਂਗਰਸ ਪਾਰਟੀ ਨੂੰ, ਤੇ ਕਾਂਗਰਸ ਪਾਰਟੀ ਦੇ ਵਿੱਚ ਵੀ ਜਿਸ ਤਰੀਕੇ ਦੇ ਨਾਲ ਕੈਪਟਨ ਅਮਰਿੰਦਰ ਸਿੰਘ ਨੇ ਗੁਟਕਾ ਸਾਹਿਬ ਨੂੰ ਤਲਵੰਡੀ ਸਾਹਿਬ ਦੀ ਪਵਿੱਤਰ ਧਰਤੀ ਦੇ ਉੱਪਰ ਮੱਥੇ ਨਾਲ ਲਾ ਕੇ ਕਿਹਾ ਸੀ ਕਿ ਮੈਂ ਚਾਰ ਹਫ਼ਤਿਆਂ ਦੇ ਵਿੱਚ ਨਸ਼ਿਆਂ ਦੇ ਕੋਹੜ ਨੂੰ ਖਤਮ ਕਰ ਦੂੰਗਾ। ਨਸ਼ਿਆਂ ਦੇ ਕੋਹੜ ਨੂੰ ਖਤਮ ਤਾਂ ਕੀ ਕਰਨਾ ਸੀਗਾ, ਉਹਨਾਂ ਦੀ ਰਹਿਨੁਮਾਈ ਦੇ ਹੇਠ ਇਹਦਾ ਪ੍ਰਚਾਰ ਤੇ ਪ੍ਰਸਾਰ ਹੈ ਜਿਹੜਾ ਉਹ ਦਿਨ ਪਰ ਦਿਨ ਵੱਧਦਾ ਗਿਆ, ਵੱਧਦਾ ਗਿਆ, ਤੇ ਘਰ ਘਰ ਦੇ ਵਿੱਚ ਇਹ ਕੋਹੜ, ਇਹ ਜ਼ਹਿਰ ਹੈ ਜਿਹੜਾ ਉਹ ਪਹੁੰਚਦਾ ਰਿਹਾ। ਤੇ ਉਸ ਸਮੇਂ ਦੀ ਸਰਕਾਰ ਉਹਨੂੰ ਰੋਕਣ ਦੀ ਬਜਾਏ ਉਹਨੂੰ ਹੋਰ ਪ੍ਰਫੁੱਲਤ ਹੁੰਦਾ ਦੇਖਦੀ ਰਹੀ ਅੱਖਾਂ ਦੇ ਉੱਪਰ ਪੱਟੀ ਬੰਨ੍ਹ ਕੇ। ਆ ਪਿਛਲੇ ਦਿਨਾਂ ਦੇ ਵਿੱਚ ਤੁਹਾਡੇ ਧਿਆਨ ਦੇ ਵਿੱਚ ਆਇਆ ਹੋਵੇਗਾ ਕਿ ਪਰਸੋਂ ਦੇ ਹੀ ਪੇਪਰ ਦੇ ਵਿੱਚ ਛਪਿਆ ਕਿ ਜੋ ਈਡੀ ਦੇ ਸਾਬਕਾ ਡਾਇਰੈਕਟਰ ਸੀ ਨਿਰੰਜਨ ਸਿੰਘ, ਉਹਨਾਂ ਨੇ ਔਨ ਰਿਕਾਰਡ ਕਿਹਾ ਕਿ ਉਸ ਸਮੇਂ ਜੋ ਇੱਕ ਸੌ ਤੀਹ ਮੌਤਾਂ ਹੋਈਆਂ ਸੀਗੀਆਂ ਤਰਨਤਾਰਨ ਦੇ ਵਿੱਚ ਇਲਿਸਿਟ ਸ਼ਰਾਬ ਕਰਕੇ, ਕੋਵਿਡ ਦੇ ਸਮੇਂ ਦੌਰਾਨ, ਉਸ ਦੇ ਵਿੱਚ ਉਸ ਸਮੇਂ ਦੀ ਸਰਕਾਰ ਦੇ ਇੱਕ ਮੰਤਰੀ, ਦਸ ਐਮਐਲਏ ਤੇ ਕੈਪਟਨ ਅਮਰਿੰਦਰ ਸਿੰਘ ਦੀ ਕੋਟਰੀ ਦੇ ਖਾਸਮ ਖਾਸ ਲੋਕ ਨੇ ਜਿਹੜੇ ਉਹ ਇਨਵੋਲਵਡ ਸੀਗੇ। ਸੋ ਇਹਨਾਂ ਇਹਨਾਂ ਤੱਥਾਂ ਤੋਂ, ਇਹਨਾਂ ਬਿਆਨਾਂ ਤੋਂ ਸਪਸ਼ਟ ਜ਼ਾਹਰ ਹੋ ਜਾਂਦਾ ਹੈ ਕਿ ਜੇ ਅੱਜ ਪੰਜਾਬ ਇਸ ਤਰਸਮਈ ਹਾਲਤ ਦੇ ਵਿੱਚ ਪਹੁੰਚਿਆ ਤੇ ਉਹਦੇ ਵਿੱਚ ਕਿੰਨਾ ਕਿੰਨਾ ਪਾਰਟੀਆਂ ਦੇ ਕਿੰਨਾ ਕਿੰਨਾ ਲੀਡਰਾਂ ਨੇ ਉਹਦੇ ਵਿੱਚ ਮਾੜੇ ਪੰਜਾਬ ਵਿਰੋਧੀ ਤੇ ਪੰਜਾਬੀ ਵਿਰੋਧੀ ਜਿਹੜੇ ਰੋਲ ਨੇ ਉਹ ਅਦਾ ਕੀਤੇ ਨੇ, ਕਿਸ ਤਰੀਕੇ ਦੇ ਨਾਲ ਉਹਨਾਂ ਨੇ ਪੰਜਾਬ ਦੀ ਪਿੱਠ ਦੇ ਵਿੱਚ, ਪੰਜਾਬ ਦੀ ਜਵਾਨੀ ਦੇ ਵਿੱਚ ਛੁਰਾ ਮਾਰਿਆ, ਇਹ ਅੱਜ ਕਿਸੇ ਤੋਂ ਲੁਕਿਆ ਹੋਇਆ ਨਹੀਂ ਹੈਗਾ। ਤੇ ਅੱਜ ਅੱਜ ਤੋਂ ਤਿੰਨ ਸਾਲ ਪਹਿਲਾਂ ਇਸ ਲੜਾਈ ਦੇ ਵਿਰੁੱਧ ਜੰਗੇ ਐਲਾਨ ਉਸ ਸਮੇਂ ਹੋਇਆ ਜਦ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ। ਸਾਡਾ ਪਿਛਲੇ ਤਿੰਨ ਸਾਲਾਂ ਦੇ ਵਿੱਚੋਂ ਸਭ ਤੋਂ ਵੱਡੀ, ਮੈਂ ਸਮਝਦਾ ਕਿ ਇੱਕ ਇੱਕ ਸਾਇਲੈਂਟ ਮੁਹਿੰਮ ਹੈ ਜਿਹੜੀ ਉਹ ਚੱਲ ਰਹੀ ਸੀਗੀ, ਜਿਹਦੇ ਜਿਹਦੇ ਤੱਥ ਨੇ ਜਿਹੜੇ ਉਹ ਬੋਲਦੇ ਨੇ। ਤੇ ਉਸ ਦੇ ਤਹਿਤ ਜੇ ਆਪਾਂ ਗੱਲ ਕਰੀਏ ਤੇ ਪਿਛਲੇ ਤਿੰਨਾਂ ਸਾਲਾਂ ਦੇ ਵਿੱਚ ਤਕਰੀਬਨ ਪੈਂਹਠ ਸੌ ਤੋਂ ਵੀ ਵੱਧ ਜਿਹੜੇ ਵੱਡੇ ਡਰੱਗ ਤਸਕਰ ਨੇ, ਪਿਛਲੇ ਤਿੰਨ ਸਾਲਾਂ ਦੇ ਵਿੱਚ ਪੰਜਾਬ ਸਰਕਾਰ ਦੀਆਂ ਕੋਸ਼ਿਸ਼ਾਂ, ਪੰਜਾਬ ਪੁਲਿਸ ਪੁਲਿਸ ਦੀ ਐਫਰਟਸ ਦੀ ਵਜ੍ਹਾ ਕਰਕੇ ਪੈਂਹਠ ਸੌ ਤੋਂ ਵੱਧ ਜਿਹੜੇ ਵੱਡੇ ਸਮਗਲਰਸ ਨੇ ਉਹ ਫੜੇ ਜਾ ਚੁੱਕੇ ਨੇ। ਤੀਹ ਹਜ਼ਾਰ ਤੋਂ ਵੱਧ ਐਨਡੀਪੀਐਸ ਦੇ ਜਿਹੜੇ ਅਧੀਨ ਪਰਚੇ ਨੇ ਉਹ ਪੰਜਾਬ ਪੁਲਿਸ ਵੱਲੋਂ ਦਿੱਤੇ ਜਾ ਚੁੱਕੇ ਨੇ। ਦਸ ਹਜ਼ਾਰ ਤੋਂ ਵੱਧ ਪਿਛਲੇ ਸਮੇਂ ਦੇ ਵਿੱਚ ਪੁਲਿਸ ਕਰਮਚਾਰੀਆਂ ਦਾ, ਮੁਲਾਜ਼ਮਾਂ ਦਾ, ਜਿਨ੍ਹਾਂ ਦਾ ਰਤਾ ਭਰ ਵੀ ਇਨਵੋਲਵਮੈਂਟ ਸੀ ਡਰੱਗਸ ਦੇ ਮਸਲਿਆਂ ਦੇ ਵਿੱਚ, ਐਨਡੀਪੀਐਸ ਦੇ ਵਿੱਚ, ਉਹਨਾਂ ਦੇ ਤਬਾਦਲੇ ਪਿਛਲੇ ਸਮੇਂ ਦੇ ਵਿੱਚ ਪੰਜਾਬ ਪੁਲਿਸ ਵੱਲੋਂ ਕੀਤੇ ਗਏ ਨੇ। ਐਂਟੀ ਨਾਰਕੋਟਿਕਸ ਫੋਰਸ ਦਾ ਗਠਨ ਹੈ ਜਿਹੜਾ ਕੀਤਾ ਜਾ ਚੁੱਕਿਆ, ਜਿਹੜੀ ਬੜੀ ਇਫੈਕਟਿਵਲੀ ਕੰਮ ਕਰ ਰਹੀ ਹੈ। ਇਸ ਤੋਂ ਇਲਾਵਾ ਹੁਣ ਤੱਕ ਪਿਛਲੇ ਤਿੰਨ ਸਾਲਾਂ ਦੇ ਵਿੱਚ ਛੇ ਸੌ ਬਾਰਾਂ ਕਰੋੜ ਦੀ ਸੰਪਤੀ ਹੈ ਜਿਹੜੀ ਡਰੱਗ ਪੈਡਲਰਸ ਦੀ, ਉਹ ਜ਼ਬਤ ਕੀਤੀ ਜਾ ਚੁੱਕੀ ਹੈ ਤੇ ਕਾਂਗਰਸ ਦੇ ਮਹਿਜ਼ ਇੱਕ ਸੌ ਬਿਆਲੀ ਕਰੋੜ ਦੀ ਸੰਪਤੀ ਆਪਦੇ ਪੰਜਾਂ ਸਾਲਾਂ ਦੇ ਕਾਰਜਕਾਲ ਦੇ ਦੌਰਾਨ ਕੀਤੀ। ਇਸ ਤੋਂ ਇਲਾਵਾ ਸੌ ਤੋਂ ਵੱਧ ਪੁਲਿਸ ਕਰਮਚਾਰੀ ਜਿਹੜੇ ਕਿ ਇਹਦੇ ਇਸ ਗੋਰਖ ਧੰਦੇ ਦੇ ਵਿੱਚ ਸੀਗੇ, ਡਰੱਗ ਪੈਡਲਿੰਗ ਦੇ ਵਿੱਚ, ਉਹਨਾਂ ਨੂੰ ਗ੍ਰਿਫਤਾਰ ਹੈ ਜਿਹੜਾ ਉਹ ਕੀਤਾ ਜਾ ਚੁੱਕਿਆ। ਸਾਲ ਦੋ ਹਜ਼ਾਰ ਬਾਈ ਤੋਂ ਹੁਣ ਤੱਕ ਪੰਤਾਲੀ ਹਜ਼ਾਰ ਜਿਹੜੇ ਪੈਟੀ ਸਮਗਲਰਸ ਵੀ ਸੀਗੇ ਨਸ਼ੇ ਦੇ, ਉਹਨਾਂ ਦੇ ਉੱਪਰ ਐਫ ਆਈ ਆਰਸ ਕਰਕੇ ਉਹਨਾਂ ਨੂੰ ਗ੍ਰਿਫਤਾਰ ਹੈ ਜਿਹੜਾ ਉਹ ਕੀਤਾ ਜਾ ਚੁੱਕਿਆ। ਹੈਰੋਇਨ ਦੀ ਨੂੰ ਜ਼ਬਤ ਕਰਨ ਦੀ ਜਿਹੜੀ ਜਿਹੜੀ ਪਰਸੈਂਟੇਜ ਹੈ ਉਹ ਪਿਛਲੇ ਸਮੇਂ ਨਾਲੋਂ ਤਕਰੀਬਨ ਛੇ ਸੌ ਗੁਣਾ ਉਹ ਛੇ ਸੌ ਪਰਸੈਂਟ ਹੈ ਜਿਹੜੀ ਉਹ ਅਸੀਂ ਰਿਕਵਰ ਕਰ ਚੁੱਕੇ ਹਾਂ ਪੰਜਾਬ ਪੁਲਿਸ ਦੀ ਇਫੈਕਟਿਵਨੈਸ ਦੇ ਨਾਲ, ਜਿਹਦੇ ਵਿੱਚ ਤਕਰੀਬਨ ਗਿਆਰਾਂ ਸੌ ਅਠਾਈ ਕਿਲੋ ਹੈਰੋਇਨ ਹੈ ਜਿਹੜੀ ਉਹ ਇਹਨਾਂ ਤਿੰਨ ਸਾਲਾਂ ਦੇ ਵਿੱਚ ਫੜੀ ਜਾ ਚੁੱਕੀ ਹੈ, ਜਦਕਿ ਕਾਂਗਰਸ ਦੇ ਰਾਜ ਸਮੇਂ ਇਹ ਮਹਿਜ਼ ਇੱਕ ਸੌ ਸਤਾਨਵੇਂ ਕਿਲੋ ਦੀ ਰਿਕਵਰੀ ਸੀ। ਇਸੇ ਤਰੀਕੇ ਨਸ਼ਾ ਤਸਕਰੀ ਦੇ ਵਿੱਚ ਸ਼ਾਮਲ, ਔਰ ਮੈਂ ਸਮਝਦਾ ਕਿ ਇਹ ਚੀਜ਼, ਇਹ ਫੈਕਟਸ ਨੇ ਜਿਹੜੇ ਇਹ ਪੰਜਾਬ ਪੁਲਿਸ ਦੇ ਔਰ ਪੰਜਾਬ ਸਰਕਾਰ ਦੇ ਕੰਸਰਟਡ ਐਫਰਟਸ ਨੂੰ ਤੁਹਾਨੂੰ ਅੱਜ ਮੈਂ ਮੀਡੀਆ ਨੂੰ ਬੇਨਤੀ ਕਰੂੰਗਾ ਕਿ ਹਾਈਲਾਈਟ ਕਰਨਾ ਚਾਹੀਦਾ ਕਿ ਜੋ ਪਿਛਲੇ ਸਮੇਂ ਦੇ ਵਿੱਚ ਦੋ ਹਜ਼ਾਰ ਬਾਈ ਤੋਂ ਪਹਿਲਾਂ ਜੋ ਕਨਵਿਕਸ਼ਨ ਰੇਟ ਸੀਗਾ ਮਹਿਜ਼ ਐਨਡੀਪੀਐਸ ਦੇ ਵਿੱਚ ਅਠਵੰਜਾ ਪਰਸੈਂਟ ਸੀਗਾ, ਤੇ ਹੁਣ ਸਾਡੀ ਸਰਕਾਰ ਦੇ ਸਮੇਂ ਇਹ ਪਚਾਸੀ ਪਰਸੈਂਟ ਹੈ ਜਿਹੜਾ ਇਹ ਹੋ ਚੁੱਕਿਆ, ਜਿਹੜਾ ਕਿ ਪੂਰੇ ਮੁਲਕ ਦੇ ਵਿੱਚੋਂ ਹਾਈਐਸਟ ਹੈ ਔਰ ਕਈ ਕਈ ਸਟੇਟਸ ਦੇ ਵਿੱਚ ਮਹਿਜ਼ ਦਸ ਬਾਰਾਂ ਪਰਸੈਂਟ ਹੈ। ਸੋ ਮੈਂ ਸਮਝਦਾ ਕਿ ਬਹੁਤ ਵੱਡਾ ਟਰੈਕ ਰਿਕਾਰਡ ਹੈ ਪੋਜ਼ਿਟਿਵ ਪੰਜਾਬ ਪੁਲਿਸ ਦਾ, ਪੰਜਾਬ ਸਰਕਾਰ ਦਾ। ਇਸੇ ਤਰੀਕੇ ਦੇ ਨਾਲ ਦੋ ਹਜ਼ਾਰ ਚੌਵੀ ਦੇ ਵਿੱਚ ਜੋ ਡਰੋਨ ਦੀਆਂ ਜੋ ਇਨਸੀਡੈਂਟਸ ਹੋਏ ਨੇ, ਉਹਦੇ ਵਿੱਚ ਵੀ ਜੋ ਹੈ ਦੋ ਸੌ ਚੁਰਾਨਵੇਂ, ਕਿਉਂਕਿ ਇੰਟਰਨੈਸ਼ਨਲ ਤੋਂ ਇਹ ਇੰਟਰਨੈਸ਼ਨਲ ਬਾਰਡਰ ਤੋਂ ਇਹਦੀ ਤਸਕਰੀ ਹੁੰਦੀ ਹੈ, ਉਹਦੇ ਵਿੱਚ ਵੀ ਜੋ ਵਾਧਾ ਹੋ ਰਿਹਾ ਸੀਗਾ, ਉਹ ਦੋ ਸੌ ਚੁਰਾਨਵੇਂ ਡਰੋਨ ਡਰੋਨ ਜਿਹੜੇ ਉਹ ਫੜੇ ਜਾ ਚੁੱਕੇ ਨੇ। ਪਿਛਲੇ ਸਮੇਂ ਨਾਲੋਂ ਬਹੁਤ ਵੱਡੀ ਗਿਣਤੀ ਦੇ ਵਿੱਚ ਪੰਜਾਬ ਪੁਲਿਸ ਨੂੰ ਇਹਦੇ ਵਿੱਚ ਵੀ ਜੋ ਹੈ ਕਾਮਯਾਬੀ ਮਿਲੀ ਹੈ। ਤਿੰਨ ਲੱਖ ਤੋਂ ਵੱਧ ਨਸ਼ਾ ਪੀੜਤਾਂ ਨੂੰ ਓ ਏ ਟੀ ਸੈਂਟਰਸ ਦੇ ਵਿੱਚ ਉਹਨਾਂ ਨੂੰ ਉਹਨਾਂ ਦੀ ਟ੍ਰੀਟਮੈਂਟ ਹੈ ਜਿਹੜਾ ਉਹ ਚੱਲ ਰਿਹਾ ਹੈ। ਸਾਢੇ ਬਾਰਾਂ ਹਜ਼ਾਰ ਦੇ ਕਰੀਬ ਪਿੰਡਾਂ ਦੇ ਵਿੱਚ ਨਸ਼ਾ ਤਸਕਰੀ ਨੂੰ ਰੋਕਣ ਦੇ ਲਈ ਕਮੇਟੀਆਂ ਦਾ ਗਠਨ ਹੈ ਜਿਹੜਾ ਉਹ ਹੋ ਚੁੱਕਿਆ। ਸੋ ਮੇਰੇ ਕਹਿਣ ਦਾ ਮਤਲਬ ਇਹ ਫਿਗਰਸ, ਇਹ ਫੈਕਟਸ ਅੱਜ ਤੁਹਾਡੇ ਜ਼ਰੀਏ ਸਮੁੱਚੇ ਪੰਜਾਬ ਦੇ ਸਾਹਮਣੇ ਰੱਖਣ ਦਾ ਜਿਹੜਾ ਮਕਸਦ ਹੈ, ਪਰਪਸ ਹੈ, ਉਹ ਇਹੀ ਹੈ ਕਿ ਕਿਸ ਤਰੀਕੇ ਦੇ ਨਾਲ ਆਮ ਆਦਮੀ ਪਾਰਟੀ ਦੀ ਪੋਲੀਟੀਕਲ ਲੀਡਰਸ਼ਿਪ ਦੇ ਸਟਰੋਂਗ will power ਦੇ ਨਾਲ ਤੇ ਪੰਜਾਬ ਸਰਕਾਰ ਔਰ ਪੰਜਾਬ ਪੁਲਿਸ ਦੀ ਕੰਪੀਟੈਂਸ ਦੇ ਨਾਲ ਕਿਸ ਤਰੀਕੇ ਦੇ ਨਾਲ ਇੱਕ ਕੰਸਰਟਡ ਐਫਰਟਸ ਨੇ ਜਿਹੜੀ ਉਹ ਉਹ ਡਰਾਈਵ ਹੈ ਜਿਹੜੀ ਉਹ ਲੰਬੇ ਸਮੇਂ ਤੋਂ ਚੱਲ ਰਹੀ ਹੈ। ਪਰ ਹੁਣ ਕਿਉਂਕਿ ਮੈਂ ਸਮਝਦਾ ਕਿ ਇਸ ਦੇ ਉੱਪਰ ਇੱਕ ਅਖੀਰਲਾ ਹੱਲਾ, ਇੱਕ ਅਖੀਰਲਾ ਹਮਲਾ ਕਰਨ ਦੀ ਜ਼ਰੂਰਤ ਅਸੀਂ ਮਹਿਸੂਸ ਕੀਤੀ, ਜਿਹਦੇ ਤਹਿਤ ਅੱਜ ਜੋ ਮੈਂ ਪਹਿਲਾਂ ਅਨਾਉਂਸ ਕੀਤਾ ਕਿ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਹੈ ਜਿਹੜੀ ਉਹ ਪੰਜਾਬ ਸਰਕਾਰ ਵੱਲੋਂ ਸ਼ੁਰੂ ਕੀਤੀ ਜਾ ਰਹੀ ਹੈ, ਜਿਹਦੇ ਤਹਿਤ ਮੈਂ ਜਿੱਥੇ ਪੰਜਾਬ ਦੇ ਤਿੰਨ ਕਰੋੜ ਲੋਕਾਂ ਨੂੰ ਮੈਂ ਬੇਨਤੀ ਕਰੂੰਗਾ ਕਿ ਇਹ ਕੰਮ ਹੈ ਜਿਹੜਾ, ਇਹ ਕੋਹੜ ਹੈ ਜਿਹੜਾ, ਇਹ ਕੈਂਸਰ ਹੈ ਜਿਹੜਾ, ਇਹ ਇਕੱਲੇ ਇੱਕ ਬੰਦੇ ਦੇ ਕੀਤਿਆਂ ਨਹੀਂ ਮੁੱਕਣਾ ਹੈਗਾ ਕਿ ਆਪਾਂ ਕਹੀਏ ਕਿ ਇਕੱਲੇ ਸਰਕਾਰ ਦੀ ਜ਼ਿੰਮੇਵਾਰੀ ਹੈ। ਨਾ, ਇਹ ਇਸ ਕੈਂਸਰ ਨੂੰ ਜੇ ਜੜੋਂ ਪੱਟਣਾ, ਜੜੋਂ ਖਤਮ ਕਰਨਾ, ਤੇ ਅੱਜ ਤਿੰਨ ਕਰੋੜ ਪੰਜਾਬੀਆਂ ਨੂੰ ਮੋਢੇ ਦੇ ਨਾਲ ਮੋਢਾ ਲਾ ਕੇ ਚੱਲਣ ਦੀ ਜ਼ਰੂਰਤ ਹੈ। ਔਰ ਉਹ ਲੋਕ ਜਿਹੜੀਆਂ ਪੁਰਾਣੀਆਂ ਪੋਲੀਟੀਕਲ ਪਾਰਟੀਆਂ ਜਿਨ੍ਹਾਂ ਨੇ ਇਸ ਜ਼ਹਿਰ ਨੂੰ ਪਨਪਦੇ ਦੇਖਿਆ, ਜਿਨ੍ਹਾਂ ਨੇ ਇੱਕ ਛੋਟੇ ਜਿਹੇ ਬੀਜ ਤੋਂ ਐਡਾ ਵੱਡਾ ਦਰਖਤ ਹੁੰਦਿਆਂ ਦੇਖਿਆ ਤੇ ਉਹਦੇ ਵਿੱਚ ਪਾਣੀ ਪਾਇਆ, ਮੈਂ ਉਹਨਾਂ ਨੂੰ ਵੀ ਕਹਿਣਾ ਚਾਹੂੰਗਾ ਕਿ ਤੁਸੀਂ ਪੰਜਾਬ ਦੇ ਨਾਲ, ਪੰਜਾਬੀ ਦੇ ਨਾਲ ਤੇ ਪੰਜਾਬੀਅਤ ਦੇ ਨਾਲ ਬਹੁਤ ਵੱਡਾ ਧਰੋਹ ਹੈ ਜਿਹੜਾ ਉਹ ਕਮਾ ਚੁੱਕੇ ਹੋ। ਤੁਹਾਨੂੰ ਲੋਕ ਇਸੇ ਗੱਲ ਕਰਕੇ ਨਕਾਰ ਚੁੱਕੇ ਨੇ ਤੇ ਹੁਣ ਸਾਡੀ ਸਰਕਾਰ ਆਮ ਆਦਮੀ ਪਾਰਟੀ ਨੇ ਨੇ ਜੋ ਤਹਈਆ ਕੀਤਾ, ਉਹਦੇ ਤਹਿਤ ਇੱਕ ਇੱਕ ਬਹੁਤ ਵੱਡੀ ਜੰਗ ਹੈ ਜਿਹੜੀ ਉਹ ਛੇੜੀ ਗਈ ਹੈ, ਜਿਸ ਦੇ ਤਹਿਤ ਮੈਂ ਉਹਨਾਂ ਡਰੱਗ ਪੈਡਲਰਸ ਨੂੰ ਜਿਹੜੇ ਇਸ ਕੰਮ ਦੇ ਵਿੱਚ ਪਾਏ ਹੋਏ ਨੇ, ਨਸ਼ਾ ਤਸਕਰ, ਮੈਂ ਉਹਨਾਂ ਨੂੰ ਵੀ ਕਹਿਣਾ ਚਾਹੂੰਗਾ ਕਿ ਜਾਂ ਤਾਂ ਤੁਸੀਂ ਪੰਜਾਬ ਛੱਡ ਦਿਓ ਤੇ ਜਾਂ ਫਿਰ ਨਸ਼ਿਆਂ ਦਾ ਕਾਰੋਬਾਰ ਛੱਡ ਦਿਓ। ਮੈਂ ਉਹਨਾਂ ਲੋਕਾਂ ਦੇ, ਉਹਨਾਂ ਡਰੱਗ ਪੈਡਲਰਸ ਦੇ ਮਾਪਿਆਂ ਨੂੰ ਕਹਿਣਾ ਚਾਹੂੰਗਾ ਕਿ ਤੁਸੀਂ ਆਪਦੇ ਬੱਚਿਆਂ ਦੀ ਦੀ ਸਲਾਮਤੀ ਦੇ ਲਈ, ਉਹਨਾਂ ਦੀ ਭਲਾਈ ਦੇ ਲਈ ਤੇ ਸਮਾਜ ਦੀ ਭਲਾਈ ਦੇ ਲਈ ਆਪਣੇ ਬੱਚਿਆਂ ਨੂੰ ਇਸ ਰਾਹ ਤੋਂ ਹਟਾ ਲਓ, ਕਿਉਂਕਿ ਇਸ ਤਰੀਕੇ ਦੇ ਨਾਲ ਜੋ ਪਿਛਲੀਆਂ ਸਰਕਾਰਾਂ ਦੇ ਸਮੇਂ ਪੰਜਾਬ ਦੇ ਘਰ ਘਰ ਦੇ ਵਿੱਚ ਜ਼ਹਿਰ ਪਹੁੰਚਾਇਆ ਗਿਆ, ਇਹ ਜ਼ਹਿਰ ਨੂੰ ਠੱਲ ਪਾਉਣ ਦਾ, ਨੱਕਾ ਲਾਉਣ ਦਾ ਕੰਮ ਹੈ ਜਿਹੜਾ ਉਹ ਹੁਣ ਸਰਕਾਰ ਨੇ ਫੈਸਲਾ ਜਿਹੜਾ ਉਹ ਦਲੇਰੀ ਦੇ ਨਾਲ ਉਹਨੂੰ ਅਸੀਂ ਇੰਪਲੀਮੈਂਟ ਕਰਾਂਗੇ। ਔਰ ਔਰ ਮੈਂ ਮੈਂ ਬੇਨਤੀ ਕਰੂੰਗਾ, ਮੈਂ ਅਪੀਲ ਕਰੂੰਗਾ ਕਿ ਸਾਰੇ ਉਹ ਲੋਕ, ਚਾਹੇ ਕੋਈ ਚੁਣੇ ਹੋਏ ਨੁਮਾਇੰਦੇ ਨੇ, ਚਾਹੇ ਮੀਡੀਆ ਕਰਮੀ ਨੇ, ਇਹਦੇ ਵਿੱਚ ਸਾਡਾ ਸਾਥ ਦੇਣ। ਔਰ ਜਿਹੜੇ ਉਹ ਲੋਕ, ਕਿਉਂਕਿ ਪਿਛਲੇ ਸਮੇਂ ਦੇ ਵਿੱਚ ਜਦੋਂ ਸਰਕਾਰਾਂ ਕਿਸੇ ਗਲਤ ਕੰਮ ਦੀ ਪੁਸ਼ਤ ਪਨਾਹੀ ਕਰਦੀਆਂ ਹੁੰਦੀਆਂ ਨੇ ਤੇ ਫਿਰ ਕਈ ਵਾਰੀ ਆਪਾਂ ਦੇਖਿਆ ਕਿ ਮਾਪੇ ਵੀ ਉਹਨੂੰ ਦੇਖ ਕੇ ਐਨਕਰੇਜ ਕਰਦੇ ਨੇ ਆਪਦੇ ਬੱਚਿਆਂ ਨੂੰ। ਕਈ ਵਾਰੀ ਗਰੀਬ ਘਰ ਦਾ ਸਪੋਜ਼ ਕੋਈ ਬੱਚਾ ਹੈ, ਉਹ ਜਦੋਂ ਦੂਜੇ ਨੂੰ ਗਲਤ ਪਾਸਿਓਂ ਇੰਨਾ ਇੰਨਾ ਪੈਸਾ ਕਮਾਉਂਦੇ ਦੇਖਦੇ ਨੇ ਤੇ ਉਹ ਵੀ ਉਸ ਵੱਲ ਅਟਰੈਕਟ ਹੁੰਦੇ ਨੇ। ਤੇ ਹੁਣ ਉਹਨਾਂ ਨੂੰ ਇੱਕ ਬੜਾ ਸਖਤ ਸੁਨੇਹਾ ਜਿਹੜਾ ਉਹ ਦੇਣਾ ਚਾਹਾਂਗੇ ਕਿ ਇਹਨਾਂ ਦੋ ਨੰਬਰ ਦੀਆਂ, ਇਹਨਾਂ ਹਰਾਮ ਦੀਆਂ, ਇਸ ਇਹਨਾਂ ਨਸ਼ੇ ਦੇ ਕਾਰੋਬਾਰ ਦੇ ਵਿੱਚੋਂ ਕਮਾਈਆਂ ਹੋਈਆਂ ਕਮਾਈਆਂ ਦੇ ਨਾਲ ਘਰ ਬਣਨੇ ਨਹੀਂ ਹੈਗੇ। ਇਹਦੇ ਨਾਲ ਨੁਕਸਾਨ ਹੈ ਜਿਹੜਾ ਉਹ ਤੁਹਾਡਾ ਦਾ ਹੋਏਗਾ, ਕਿਉਂਕਿ ਇਸ ਤਰੀਕੇ ਦੇ ਨਾਲ ਅਸੀਂ ਪੰਜਾਬ ਦੀ ਜਵਾਨੀ ਨੂੰ ਗਰਕ ਹੁੰਦਿਆਂ ਦੇਖ ਨਹੀਂ ਸਕਦੇ, ਬਰਦਾਸ਼ਤ ਨਹੀਂ ਕੀਤਾ ਜਾ ਸਕਦਾ। ਸੋ ਮੈਂ ਅੱਜ ਪੰਜਾਬ ਸਰਕਾਰ ਵੱਲੋਂ, ਆਮ ਆਦਮੀ ਪਾਰਟੀ ਵੱਲੋਂ, ਸਾਡੀ ਸ਼ੀਰਸ਼, ਸਾਡੀ ਸੁਪਰੀਮ ਲੀਡਰਸ਼ਿਪ ਵੱਲੋਂ ਇੱਕ ਟੀਮ ਦੀ ਤਰ੍ਹਾਂ ਅੱਜ ਮੀਟਿੰਗ ਹੈ ਜਿਹੜੀ ਉਹ ਕੀਤੀ ਗਈ ਹੈ ਤੇ ਉਹਦਾ ਮੈਂ ਬੇਨਤੀ ਕਰੂੰਗਾ ਕਿ ਸਾਰਿਆਂ ਨੂੰ ਮੋਢੇ ਦੇ ਨਾਲ ਮੋਢਾ ਜੋੜ ਕੇ ਜਿਹੜਾ ਉਹ ਚੱਲਣਾ ਚਾਹੀਦਾ ਤਾਂ ਕਿ ਆਪਾਂ ਪੰਜਾਬ ਨੂੰ ਮੁੜ ਦੁਬਾਰਾ ਖੁਸ਼ਹਾਲ, ਰੰਗਲਾ ਤੇ ਨੰਬਰ ਇੱਕ ਸੂਬਾ ਜਿਹੜਾ ਉਹ ਬਣਾ ਸਕੀਏ।